ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ,
ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ, ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ,
ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ,
ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ।
ਇਸ ਦਰ ਦੇ ਕੂਕਰ ਵੀ, ਇਸ ਦਰ ਦੇ ਕੂਕਰ ਵੀ ਓ,
ਇਸ ਦਰ ਦੇ ਕੂਕਰ ਵੀ, ਓ ਇਸ ਦਰ ਦੇ ਕੂਕਰ ਵੀ,
ਇਸ ਦਰ ਦੇ ਕੂਕਰ ਵੀ ਖਾਂਦੇ ਨੇ ਤਖਤਾਂ ਨਾਲ ਨਿਵਾਜੇ, ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ,
ਇਹ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ।
ਕੀਮਤੀ ਸਮਾਂ ਆ, ਕਿਉਂ ਸਮਾਂ ਹੀ ਨਹੀਂ ਮਿਲਦਾ। ਇਹਨਾਂ ਨੇ ਵਿਦੇਸ਼ ਜਾਣਾ ਸੀ, ਮੇਰੀ ਬੇਨਤੀ ਮੰਨ ਕੇ ਇਹਨਾਂ ਨੇ ਵਿਦੇਸ਼ ਦੀ ਟਿਕਟ ਕੈਂਸਲ ਕੀਤੀ ਤੇ ਇਸ ਵਾਰ ਮੈਂ ਤੁਹਾਡੇ ਪ੍ਰੋਗਰਾਮ ਵਿੱਚ ਜ਼ਰੂਰ ਆਉਂਗਾ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੀ ਸੰਗਤਾਂ ਨੂੰ ਦਰਸ਼ਨ ਦਿੱਤੇ ਅਤੇ ਆਪਣੇ ਪ੍ਰਵਚਨਾਂ ਦੁਆਰਾ ਨਿਹਾਲ ਕੀਤਾ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮਹਿਕਾਂ ਵੰਡਦਾ ਨਾਮ ਦੀਆਂ ਪਿਆਰਿਓ ਸਤਿਗੁਰ ਕਾਂਸ਼ੀ ਵਾਲਾ, ਮਹਿਕਾਂ ਵੰਡਦਾ ਨਾਮ ਦੀਆਂ ਪਿਆਰਿਓ ਸਤਿਗੁਰ ਕਾਂਸ਼ੀ ਵਾਲਾ, ਮਹਿਕਾਂ ਵੰਡਦਾ ਨਾਮ ਦੀਆਂ ਪਿਆਰਿਓ ਸਤਿਗੁਰ ਕਾਂਸ਼ੀ ਵੰਡਦਾ ਨਾਮ ਦੀਆਂ ਸਤਿਗੁਰ ਕਾਂਸ਼ੀ ਵਾਲਾ, ਮਹਿਕਾਂ ਵੰਡਦਾ ਨਾਮ ਦੀਆਂ ਪਿਆਰਿਓ ਸਤਿਗੁਰ ਕਾਂਸ਼ੀ ਵਾਲਾ, ਵੰਡਦਾ ਨਾਮ ਦੀਆਂ ਪਿਆਰਿਓ ਸਤਿਗੁਰ ਕਾਂਸ਼ੀ ਵਾਲਾ, ਮਹਿਕਾਂ ਵੰਡਦਾ ਨਾਮ ਦੀਆਂ ਪਿਆਰਿਓ ਸਤਿਗੁਰ ਕਾਂਸ਼ੀ ਵਾਲਾ, ਮਹਿਕਾਂ ਵੰਡਦਾ ਨਾਮ ਦੀਆਂ ਪਿਆਰਿਓ ਸਤਿਗੁਰ ਕਾਂਸ਼ੀ ਵਾਲਾ। ਸੁੱਤੇ ਭਾਗ ਜਗਾ ਲਈਏ, ਸੁੱਤੇ ਭਾਗ ਜਗਾ ਲਈਏ,
ਭਾਗ ਜਗਾ ਲਈਏ, ਸੁੱਤੇ ਭਾਗ ਜਗਾ ਲਈਏ,
ਸੁੱਤੇ ਭਾਗ ਜਗਾ ਲਈਏ, ਸੁੱਤੇ ਭਾਗ ਜਗਾ ਲਈਏ, ਜੀਵਨ ਲੇਖੇ ਲਾ ਲਈਏ, ਜੀਵਨ ਲੇਖੇ ਲਾ ਲਈਏ।
ਅੱਜ ਬੜਾ ਖੁਸ਼ੀਆਂ ਭਰਾ ਦਿਹਾੜਾ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਰਹੇ ਰਵਿਦਾਸ ਰਹੇ ਪ੍ਰਸੰਨ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਾਈਆਂ ਮੇਰਾ ਮਾਥੇ ਛਤਰ ਧਰੇ ਦੇ ਰਚਤਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਹ ਜਿਹੜਾ ਸੰਤ ਸਮਾਗਮ ਸਾਰੇ ਇਲਾਕੇ ਦੀ ਸਮੂਹ ਸੰਗਤ ਵੱਲੋਂ ਰਲ ਮਿਲ ਕੇ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਮੁਤਾਬਕ ਇਹ ਜਿਹੜਾ ਉਹਨਾਂ ਦੀ ਰਹਿਨਮਾਈ ਦੇ ਹੇਠ ਇਹ ਸੰਤ ਸਮਾਗਮ ਕਰਵਾਇਆ ਜਾ ਰਿਹਾ। ਹਰੇਕ ਸਾਲ ਦੀ ਤਰ੍ਹਾਂ ਇਸ ਵਾਰ ਪਿੰਡ ਚੌਂਤਾ ਦੀ ਧਰਤੀ ਤੇ ਸਾਡੀ ਸਮੂਹ ਸੰਗਤ ਦਲਿਤ ਜਾਗਰਤੀ ਫੈਡਰੇਸ਼ਨ ਰਜਿਸਟਰਡ ਅਤੇ ਸਤਿਗੁਰੂ ਰਵਿਦਾਸ ਜਾਗਰਤੀ ਮਿਸ਼ਨ ਸੰਸਥਾਵਾਂ ਵੱਲੋਂ ਰਲ ਮਿਲ ਕੇ ਸਾਂਝੇ ਉਦਮ ਦੇ ਨਾਲ ਕਰਵਾਇਆ ਜਾ ਰਿਹਾ। ਮੈਂ ਅੱਜ ਦੇ ਦਿਨ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਸੰਗਤਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਇੱਥੇ ਸੰਤ ਸੰਗਤ ਦੇ ਵਿੱਚ ਪਹੁੰਚ ਕੇ ਆਪਣੇ ਵਡਮੁੱਲੇ ਵਿਚਾਰ ਸੁਣ ਕੇ ਆਪਣੇ ਜੀਵਨ ਨੂੰ ਸਫਲ ਕੀਤਾ ਅਤੇ ਬਹੁਤ ਬਹੁਤ ਧੰਨਵਾਦ ਕਰਦਾ ਸੰਗਤਾਂ ਦਾ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਸੰਗਤ ਨੂੰ ਅਤੇ ਚਾਰ ਚੰਨ ਸਮਾਗਮ ਨੂੰ ਲਾਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਜੀ ਸਰਪੰਚ ਕਾਲਸ ਕਲਾਂ। ਆਪਣਾ ਸਾਡੇ ਇਲਾਕੇ 'ਚ ਪਹਿਲੇ ਤੋਂ ਹੀ ਸਰ ਸਰਦਾਰ ਸਰਬਜੀਤ ਜੀ ਜਿਹੜੇ ਨੇ, ਇਹ ਆਪਣੇ ਰਵਿਦਾਸ ਫੈਡਰੇਸ਼ਨ ਦੇ ਮਤਲਬ ਇਹ ਬਹੁਤ ਵਧੀਆ ਉਪਰਾਲੇ ਮੁਖੀ ਨੇ ਇੱਥੇ ਸਾਡੇ, ਤੇ ਇਹਨਾਂ ਦਾ ਸੰਗਤ ਨੂੰ ਬਹੁਤ ਵਧੀਆ ਉਪਰਾਲੇ ਨਾਲ ਮਹਾਰਾਜ ਦਾ ਜਨਮ ਦਿਨ ਨੂੰ ਦਿਹਾੜਾ ਮਨਾਇਆ ਗੁਰੂ ਰਵਿਦਾਸ ਮਹਾਰਾਜ ਦਾ। ਬਹੁਤ ਦੁਨੀਆ ਦਾ ਉਤਸ਼ਾਹ ਆ, ਤੁਸੀਂ ਦੇਖਿਆ, ਸਾਧੂ ਸੰਤ ਵਧੀਆ ਆਏ ਹੋਏ ਇੱਥੇ, ਬਹੁਤ ਵਧੀਆ ਉਪਰਾਲਾ। ਇੱਦਾਂ ਜਗ੍ਹਾ ਜਗ੍ਹਾ ਉਪਰਾਲੇ ਇੱਦਾਂ ਦੇ ਹੋਣੇ ਚਾਹੀਦੇ ਨੇ। ਬਹੁਤ ਬਹੁਤ ਰਵਿਦਾਸ ਗੁਰੂ ਮਹਾਰਾਜ ਦੀਆਂ ਸੰਗਤ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਧੰਨਵਾਦ।